ਆਹ ਤਾਂ ਬਹੁਤ ਬੁਰਾ ਹਾਲ ਹੋ ਗਿਆ ਹੜ੍ਹਾਂ ਦਾ, ਬਹੁਤ ਮਾੜਾ ਹੋ ਗਿਆ ਹੜ੍ਹਾਂ ਦਾ, ਮੈਸਾਂ ਬਹੁਤ ਮਰ ਗਈਆਂ ਪੰਜਾਬ 'ਚ ਆਪਣੇ, ਬਹੁਤ ਬੁਰਾ ਹਾਲ ਹੋ ਗਿਆ।
ਹੋਰ ਕਰੀਆਂ
ਆਇਆ ਕਰੀਏ।
ਹੋਰ ਕਰੀਆਂ ਬਾਈ, ਹੋਰ ਬਾਈ।
ਵਧੀਆ।
ਮੈਂ ਭੋਗ ਲੈ ਲਾ ਮਾਤਾ ਦਾ ਨੈਣਾ ਦੇਵੀ ਦਾ।
ਮਤ ਵਧੀਆ।
ਯਾਤਰਾ ਤੇ ਗਏ ਤੇ।
ਅੱਛਾ।
ਹੋਰ ਹੋਰ ਸੁਣਾ ਹਰ।
ਠੀਕ ਆ।
ਉਹ ਯਾਰ ਤੁਹਾਡੇ ਉਹ ਤਾਂ ਨਹੀਂ ਆਇਆ ਉਹ ਜਿਹੜਾ ਮੁੰਡਾ ਆਪਣੇ ਕਾਲੀ ਜਵਾਨ ਵਾਲਾ?
ਨਾ, ਉਰੇ ਤਾਂ ਨਹੀਂ ਆਇਆ ਯਾਰ ਉਹ।
ਹਾਂ, ਬਹੁਤ ਗਾਹ ਪਾ ਰੱਖਿਆ ਪਿੰਡ ਚ, ਬਹੁਤ ਨੁਕਸਾਨ।
ਨੈਣਾ ਦੇਵੀ ਜਾ ਕੇ ਆਇਆ ਹੈ?
ਹਾਂ,
ਅੱਛਾ, ਵਧੀਆ।
ਨੁਕਸਾਨ ਬਹੁਤ ਕਰਤਾ ਯਾਰ ਉਹਨੇ।
ਕਹਿੰਦੇ ਯਾਰ ਹੜ੍ਹ ਹੁੜ ਜੇ ਬਹੁਤ ਆਏ ਪਏ ਨੇ ਪੰਜਾਬ 'ਚ ਆਪਣੇ, ਖਬਰ ਮੈਂ ਦੇਖੀ ਦੀ ਹੁਣ।
ਹਾਂ,
ਬਾਹਲਾ ਬੁਰਾ ਹਾਲ ਹੋ ਗਿਆ ਨਾ।
ਉਧਰ ਹੀ ਬਹੁਤ ਬੁਰਾ ਹਾਲ ਆ।
ਉਹ ਤਾਂ ਕਲਾਕਾਰ ਵਿਚਾਰੇ ਜਾ ਰਹੇ ਨੇ ਹਨਾ ਯਾਰ।
ਹਾਂ, ਬਹੁਤ ਜਾ ਰਹੇ ਨੇ।
ਤੂੰ ਕੀ ਕਹਿ ਰਹੀ ਸੀ, ਕਾਲੀ ਜੀਭ ਵਾਲਾ ਕੀ ਹੋ ਗਿਆ?
ਉਹ ਆਪਣੇ ਪਿੰਡ ਨਹੀਂ ਹੈਗਾ ਯਾਰ ਮੁੰਡਾ ਉਹ ਤਾਰਾ, ਉਹ ਕਾਲੀ ਜੀਭ ਵਾਲਾ, ਉਹਨੇ ਬਹੁਤ ਨੁਕਸਾਨ ਕਰਤਾ।
ਹਾਂ। ਹਾਂ। ਉਹਦੇ ਮੱਥੇ ਨਾ ਲੱਗਿਆ ਕਰ ਬਾਹਲਾ ਇੰਨਾ।
ਉਹ
ਹੋਰ।
ਮਿਕਸ ਹੈ ਯਾਰ ਬੰਦਾ ਉਹ, ਨਿਗਾਹ ਵੀ ਮਾੜੀ ਉਹਦੀ, ਉਹ ਬੋਲ ਵੀ ਮਾੜੇ ਨੇ।
ਕਿਵੇਂ? ਉਹਦਾ ਪਰ ਨਿਗਾਹ ਰੱਖਦੇ ਨੇ, ਉਹਦੇ ਉਹ ਕਰ ਜਾਂਦੇ ਨੇ, ਬੁਰੀ ਨਜ਼ਰ ਆ।
ਹਾਂ, ਪੱਥਰ ਪਾੜ ਦੇਗਾ, ਪੱਥਰ ਹੀ ਪਾੜ ਜਾਂਦਾ।
ਅੱਛਾ।
ਹਾਂ, ਮੈਂ ਦੇਖਿਆ ਕਈ ਵਾਰ।
ਅੱਛਾ।
ਹੋਰ।
ਉਹ ਯਾਰ ਏਅਰਟੈਲ ਪਤਾ ਨਹੀਂ ਕਿਹੜੀ ਕੰਪਨੀ ਨੇ ਯਾਰ, ਰੇਂਜ ਰੂੰਜ ਬਹੁਤ ਘੱਟ ਆ ਰਹੀ ਹੈ, ਨੈਟ ਹੀ ਨਹੀਂ ਆਉਂਦਾ ਹੈਗਾ ਯਾਰ।
ਮੈਂ ਤਾਂ ਚਲਾਉਣਾ ਘੱਟ ਆ ਯਾਰ, ਮੇਰਾ ਛੋਟੇ ਫੋਨ ਆ ਹੈਗਾ, ਟੱਚ ਨਾ, ਛੋਟਾ ਹੀ ਆ ਪਰ ਟੱਚ ਆ ਉਹ।
ਬੜਾ ਨਾਲੇ ਕਹਿੰਦੇ ਬੜਾ ਲਿਆਂਦਾ ਤੈਨੇ। ਅੱਛਾ।
ਹਾਂ।
ਚੱਲਦਾ ਵਧੀਆ ਰੇਂਜ ਰੂੰਜ?
ਹਾਂ, ਉਹਦੀ ਗੱਲ ਸੁਣ ਲਾ, ਆਪਣੇ ਘਰੇ ਆ ਗਿਆ, ਆਪਣੀ ਮੱਝ ਸੂਣ ਵਾਲੀ ਸੀ।
ਹਾਂ। ਅੱਛਾ।
ਉਹ ਕਹਿੰਦਾ ਆ ਗਿਆ ਬਈ, ਕਹਿੰਦਾ ਬਈ ਮੱਝ ਸੂ ਰਹੀ ਆ ਤੁਹਾਡੀ।
ਹੂੰ।
ਉਹ ਭੈਣ ਚੋਦ ਉਹ ਬੱਸਾ ਹੀ ਮਰ ਗਿਆ, ਬੱਸੀ
ਕੱਟਾ ਹੀ ਮਰ ਗਿਆ ਹੈ?
ਕੱਟਾ ਹੀ ਮਰ ਗਿਆ ਯਾਰ।
ਅੱਛਾ।
ਔਰ ਵਾਹ, ਮਾੜੀ ਨਹੀਂ ਉਹਦੀ ਤਾਂ।
ਉਹ ਤਾਂ ਯਾਰ ਮਾੜਾ ਹੋ ਗਿਆ ਫਿਰ। ਅੱਛਾ।
ਤੁਸੀਂ ਵੀ ਘਰੇ ਘਰੇ ਘੱਟ ਹੀ ਉਹਨੂੰ ਕਰਿਆ ਕਰੋ।
ਆਪਾਂ ਘੱਟੇ ਵੜਦੇ ਯਾਰ ਘਰੇ।
ਹੋਰ।
ਇਹਨਾਂ ਨੇ ਕਰਿਆ ਗਿਆ ਮਾਂ।
ਕੌਣ ਆ ਬਈ ਤੂੰ?
ਮੈਂ ਇਹ ਤਾਰਾ।
ਓਹੋ ਤਾਰਾ।
ਤਾਰਾ ਜਿਹੜਾ ਰੱਬ ਦੇ ਚਮਕਦਾ ਹੁੰਦਾ?
ਨਾ, ਮੈਂ ਤਾਂ ਧਰਤੀ ਤੇ ਚਮਕਦਾ।
ਓਏ ਉਹ ਆ ਜਿਹੜਾ ਕਾਲੀ ਜੀਭ ਵਾਲਾ ਹੈ।
ਉਹ ਆਏ।
ਹੋਰ।
ਨਾ, ਕਾਲੀ ਜੀਭ ਵਾਲਾ ਨਹੀਂ ਮਿਲਦਾ।
ਹੋਰ।
ਲੱਗਦਾ ਤਾਂ ਹੈਗਾ ਤੂੰ।
ਵਾਹ, ਮੈਂ ਕੋਈ ਨਹੀਂ ਕਿ ਬੁਰੀ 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 ਨਜ਼ਰ ਆਲਾ ਕਾਲੀ ਜੀਭ ਵਾਲਾ।
ਓਏ ਅਲਕੋਲ ਆ, ਫੋਨ ਨਵਾਂ ਲੈ ਕੇ ਆਇਆ, ਕਹਿੰਦੀ ਬਾ ਫੁੱਟ ਜੇ ਤੇਰਾ।
ਫੇਰ ਕੀ ਹੁੰਦਾ?
ਬਾਈ ਯਾਰ ਤੇਰੇ ਹੱਥ ਤਾਂ ਠੀਕ ਨੇ ਨਾ? ਬਾਈ ਤੇਰਾ ਸਰੀਰ ਬਹੁਤ ਵਧੀਆ।
ਉਹ ਹੱਥ ਦੁਖਣ ਲੱਗ ਗਿਆ ਮੇਰਾ, ਦਰਦ ਉੱਠ ਖੜਿਆ ਯਾਰ।
ਕੀ ਹੋ ਗਿਆ?
ਮੇਰਾ ਸਾਲ ਦਾ ਕੱਲ ਸੱਚੀ ਬਾਲੀ ਮਾੜੀ ਨਿਕਲ, ਮੇਰਾ ਹੱਥ ਦੁਖਣ ਲਾਤਾ ਯਾਰ, ਦਰਦ ਹੋਣ ਲੱਗ ਗਿਆ ਸਾਰੇ ਗੁੱਟ 'ਚ।
ਜਾ ਤੂੰ ਲੰਘ ਜਾ ਘਰੇ ਵਗ ਜਾ।
ਜਾ ਯਾਰ, ਇੱਥੋਂ ਨੁਕਸਾਨ ਕਰ ਰਿਹਾ ਯਾਰ ਤੂੰ।
ਬਾਈ ਯਾਰ ਤੇਰਾ ਸਰੀਰ ਬਹੁਤ ਵਧੀਆ।
ਤੂੰ ਲੰਘ ਜਾ, ਸਰੀਰ ਤੇ ਹੱਥ ਨਾ ਲਾ, ਤੂੰ ਲੰਘ ਜਾ, ਲੰਘ ਜਾ।
ਹੁਣ ਛੱਡ ਗਿਆ ਯਾਰ ਇੱਥੋਂ ਯਾਰ, ਹੱਥ ਦੁਖਣ ਲਾਤਾ ਯਾਰ ਦਾ ਗੁੱਟ।
ਤੇਰਾ ਸਰੀਰ ਬਹੁਤ ਵਧੀਆ।
ਚੱਲ ਤੂੰ ਜਾਣਾ ਕਿ ਨਹੀਂ?
ਅਰੇ ਡਾਂਗ ਮਾਰਿਆ।
ਐਕਸ਼ਨ।
ਚੱਲ ਯਾਰ, ਤੈਨੂੰ ਘਰੇ ਛੱਡ ਗਿਆ ਮੈਂ ਯਾਰ, ਉੱਥੇ ਯਾਰ ਤੂੰ ਬਾਹਰ।
ਬਾਈ ਯਾਰ ਤੇਰਾ ਫੋਨ ਬਹੁਤ ਵਧੀਆ।
ਉਹ ਫੋਨ ਤੇ ਨਾ ਤੂੰ ਉਹ ਲਾ।
ਫੋ-
ਉਹ ਲੈ ਕੁੜੀ ਚੋਦੇ ਫੋਨ ਹੀ ਬਣਾਤਾ ਯਾਰ ਤੇ ਤਾਂ।
ਮੇਰਾ ਚ ਕੀ ਕਸੂਰ ਆ?
ਓਹੋ, ਇਹ ਚਾਲੀ ਪੰਜਾਹ ਹਜ਼ਾਰ ਦਾ ਨੁਕਸਾਨ ਕਰਾਤਾ ਮਹਿੰਗੇ ਫੋਨ ਨੂੰ। ਚੱਲ ਤੂੰ ਕਿੱਥੋਂ ਯਾਰ, ਚੱਲ ਫੜ।
ਯਾਰ ਮੈਂ ਕੀ ਕਰਤਾ?
ਤਾਂ ਯਾਰ ਸਾਰਾ ਫੋਨ ਬਣਾਤਾ ਯਾਰ ਇਹਨੇ ਸਾਰਾ ਤਾਂ, ਬਹੁਤ ਬੁਰੀ ਨਜ਼ਰ ਵਾਲਾ। ਕੁੱਟ ਕੇ ਦੇਖਤਾ ਲੈ ਯਾਰ, ਕੁਛ ਚੱਲੂ ਇਹਦਾ ਕਿ ਨਹੀਂ ਤਾਂ।
ਇਹਦਾ ਗੜਤ ਦੀ ਕੰਮ ਆ ਯਾਰ।
ਉਹਦਾ ਉਹੀ ਨਾ, ਇਹਦਾ ਕਰਤਾ ਉਹੀ ਕੰਮ, ਪਾਣੀ 'ਚ ਪਾਤਾ ਇਹਦਾ।
ਔਰ
ਮੈਂ ਤਾਂ ਇਹ ਹੁਣ ਇਹਦਾ ਹੁਣ ਲੈ ਕੇ ਆਇਆ ਸੀ ਮੈਂ ਇਹ।
ਪੰਨ ਵੀ ਦਿੱਤਾ, ਇੰਨਾ ਮਹਿੰਗਾ ਫੋਨ ਆ। ਔਰ
ਇਹਦਾ ਕਾਲੀ ਜੀਭ ਵਾਲਾ ਯਾਰ, ਬੁਰੀ ਨਜ਼ਰ ਵਾਲਾ।
ਥੋੜਾ ਕਰਨੀ ਪਊ ਯਾਰ ਪਿੰਡ 'ਚ ਗੱਲ ਆ ਮੈਂਬਰ ਸਰਪੰਚ ਨਾਲ। ਉਹ ਯਾਰ ਦੇਖ ਕੀ ਕਰਦਾ ਫੋਨ ਨੂੰ।
ਉਹ ਇਹਦਾ ਜਮੀ ਤੋੜਦਾ ਯਾਰ, ਬਰਬਾਦ ਕਰਤਾ ਤਾਂ।
ਔਰ
ਉਹ ਯਾਰ ਛਾਤੀ ਜੀ ਵੀ ਦੁਖਣ ਲੱਗ ਗਈ ਯਾਰ। ਉਹ ਇਹ ਸਾਲਾ ਸਰੀਰ ਨੂੰ ਕਹੀ ਗਿਆ, ਕਹਿੰਦਾ ਵਧੀਆ ਵਧੀਆ।
ਡਾਕਟਰ ਨੂੰ ਲੈ ਕੇ ਚੱਲਾਂ ਫਿਰ।
ਉਹ ਤਾਂ ਨਜ਼ਰੇ ਕਰ ਗਿਆ। ਉਹ ਇੱਥੇ ਗੋਲੀ ਗਲੀ ਪਈ ਹੋਊ, ਉਹੀ ਦੇ ਦੇ ਯਾਰ।
ਪਈਆਂ ਨੇ।
ਹੋਰ ਯਾਰ, ਉਹ ਤਾਂ ਨਜ਼ਰ ਪੜ ਲਿਆ ਸੀ, ਉਹ ਸਰੀਰ ਦੇ ਗਾਲ ਤੇ ਨਹੀਂ ਤਾਂ ਯਾਰ ਜਮੀ।
ਮੇਰੀ ਵੀ ਬਾਂਹ ਦੁਖਣ ਲੱਗ ਗਈ ਦੀ, ਬਹੁਤ ਦੁਖ ਰਹੀ ਆ। ਮੈਂ ਵੀ ਬੰਟੀ ਡਾਕਟਰ ਤੋਂ ਦਵਾਈ ਲੂੰ ਜਾ ਕੇ।
ਤੂੰ ਵੀ ਲੈ ਲੈ ਇੱਕ ਵਾਰ, ਤੂੰ ਵੀ ਲੈ ਲੈ ਹੁਣ।
ਆਹ ਤਾਂ ਨਹੀਂ ਪਈਆਂ ਯਾਰ।
ਆਹੀ ਨੇ।
ਹੁਣ ਨਾ ਪੜਨਾ ਵੀ ਘੱਟ ਆਉਂਦਾ ਹੈ।
ਉਹ ਛੇਤੀ ਲਿਆ ਯਾਰ, ਇੰਨਾ ਟਾਈਮ ਯਾਰ, ਬਹੁਤ ਦਰਦ ਹੋ ਰਿਹਾ ਯਾਰ।
ਓਏ ਆਹੀ ਇਹਦਾ
ਓਏ ਇਹੀ ਹੈ ਯਾਰ, ਢਿੱਡ ਦੁਖ ਰਿਹਾ ਯਾਰ, ਨਾਲੇ ਯਾਰ ਛਾਤੀ ਦਰਦ ਹੋ ਰਿਹਾ, ਇਹਨੂੰ ਨਹੀਂ ਸਰਦਾ ਮੈਂ।
ਪਾਣੀ ਕਿੱਥੇ ਪਿਆ ਤੁਹਾਡਾ?
ਉਹ ਪਾਣੀ ਤੇ ਯਾਰ, ਬਹੁਤ ਦਰਦ ਹੋ ਰਿਹਾ ਯਾਰ, ਛੇਤੀ ਲੈ ਕੇ ਆ। ਉਹਨੂੰ ਨਹੀਂ ਸਰਦੇ ਅੱਜ, ਹੁਣ ਤਾਂ ਵਧਾਵਾਂਗੇ ਅੱਜ। ਉਹ ਛੇਤੀ ਲੈ ਕੇ ਆ ਬੱਲਾ। ਓਏ ਅੰਬਰ ਤੇ ਆਈ ਦੀ ਉਹ ਤਾਂ ਯਾਰ ਬਹੁਤ।
ਓ ਭਾ ਉਹ ਜਲਦੀ ਲਵੋ।
ਉਹ ਜਲਦੀ ਲੈ ਕੇ ਆ।
ਓ ਭਾਈ ਓਏ, ਓ ਭਾਈ। ਆ ਜਾ ਓਏ।
ਉਹ ਛੇਤੀ ਆ ਜਾ।
ਲਾ।
ਓਏ ਹਾਲੇ ਵੀ ਹੋ ਰਿਹਾ।
ਆਏ ਹਾਏ, ਉੱਥੇ ਰੱਖਿਆ ਯਾਰ, ਬਹੁਤ ਦਰਦ ਹੋ ਰਿਹਾ ਯਾਰ।
ਯਾਰ ਮਨਹੂਸ ਹੁੰਦਾ ਯਾਰ, ਉਹਨੂੰ ਮੈਂ ਪਹਿਲਾਂ ਕਿਹਾ ਸੀ ਯਾਰ ਮੈਂ। ਹੋਰ
ਉਹਦਾ ਯਾਰ ਬੜਾ ਖਤਰਨਾਕ ਆ।
ਆਪਣੇ ਘਰ ਦੀ ਗੱਲ ਨਾਲ ਹੁਣ ਆਪਣੇ ਘਰੇ ਆ ਗਿਆ ਉਹ।
ਇਹ ਤਾਂ ਬਹੁਤ ਸਤੀ ਤੋਂ ਬਾਅਦ ਦਰਦ ਹੋ ਗਿਆ।
ਆਪਣੇ ਘਰੇ ਆ ਗਿਆ, ਹੁਣ ਘਰ ਦੀ ਗੱਲ ਨਾਲ।
ਹੋਰ ਯਾਰ, ਉਹ ਤਾਂ ਬੜਾ ਬੇਵਕਾਰ ਆ ਯਾਰ ਬੰਦਾ।
ਹੋਰ
ਬੁਰੀ ਨਾ ਆਏ ਆਏ ਹਾਏ, ਗੋਲੀ ਵੀ ਬਹੁਤ ਵਧੀਆ ਓਏ, ਸ਼ਾਂਤੀ ਲੈ ਆ। ਹਾ ਹਾ, ਠੀਕ ਕਰਤਾ ਓਏ। ਇਹ ਤਾਂ ਵਧੀਆ ਦਵਾਈ ਦੀ ਆ, ਜਿਹੜਾ ਸੋਹਣਾ ਹੈ ਕਿ ਉਹ ਇਹਦਾ ਵਧੀਆ ਦਵਾਈ ਤਾਂ ਕਰਤਾ ਲੋਟ, ਨਹੀਂ ਤਾਂ ਇਹਦਾ ਯਾਰ ਬਹੁਤ ਭੈੜੀ ਨਜ਼ਰ ਆ ਯਾਰ।
ਮੇਰੇ ਵੀ ਕਰਦਾ ਯਾਰ ਉਹ।
ਇਹ ਤਾਂ ਕਹਿੰਦਾ ਤੇਰੇ ਸਰੀਰ ਆ ਉਹ ਕਰਤਾ ਕੰਮ ਖਰਾਬ ਯਾਰ।
ਹੋਰ
ਉਧਰੋਂ ਚੱਲਦਾ। ਉਹ ਬਾਈ, ਕਿਵੇਂ ਆ?
ਕੌਣ ਆ ਬਾਈ ਤੂੰ?
ਵਧੀਆ ਬਾਈ, ਠੀਕ ਆ।
ਹਾਂ ਬਾਈ, ਠੀਕ ਆ। ਕੌਣ ਆ ਤੂੰ?
ਬਾਈ ਯਾਰ, ਤੇਰੀ ਸ਼ਰਟ ਬਹੁਤ ਵਧੀਆ।
ਪਰ ਝੁੱਗਾ ਹੀ ਗੈਪ ਕਰਤਾ ਓਏ।
ਉਹ ਤੁਹਾਡੀ, ਉਹ ਭੁੱਲ ਗਿਆ।
ਕੌਣ?
ਬਸ।
ਚੱਲ ਕਰੇ ਓਏ ਬਾਈ, ਕੀ ਕਰਨਾ ਮੈਂ ਕਹਿੰਦਾ। ਉਹ ਕਿਵੇਂ ਬਾਈ?
ਉਹ ਨੰਗਾ ਹੀ ਫਿਰਦਾ ਓਏ।
ਤੂੰ ਕਿਵੇਂ ਪ- ਕੱਪੜੇ ਕੱਢੀ ਫਿਰਦਾ?
ਕਿਵੇਂ ਬਾਈ? ਓਏ ਯਾਰ, ਇੱਕ ਮੁੰਡਾ ਆਇਆ ਮਿਲਿਆ ਸੀ, ਮੈਂ ਜੋਗਿੰਗ ਕਰਨ ਜਾ ਰਿਹਾ ਸੀ।
ਅੱਛਾ।
ਉਹ ਕਹਿੰਦਾ ਤੇਰੀ ਸ਼ਰਟ ਹੀ ਤੇ ਮੇਰੀ ਸ਼ਰਟ ਹੀ ਗੈਪ ਕਰ।
ਓਏ ਆਹ ਤਾਂ ਨਹੀਂ ਮਿਲਿਆ ਤਾਰਾ ਇੱਕ ਜਿਹਦੇ ਪੱਕ ਉਹ ਜੁਦਾ ਜਿਹਾ ਕਰਿਆ ਹੋਇਆ ਪਟਕਿਆ ਜਾਂਦਾ।
ਹਾਂ, ਉਹੀ ਦੀ ਉਹੀ ਦੀ।
ਓਏ ਉਹ ਤਾਂ ਪਹਿਲਾਂ ਮੇਰੇ ਦਰਦ ਉੱਠ ਖੜਿਆ ਸੀ, ਇਹਦਾ ਦੁਖਣ ਲੱਗ ਗਿਆ, ਫੋਨ ਫੁੱਟ ਗਿਆ ਨਾਲੇ।
ਮੈਂ ਤਾਂ ਛੱਡਿਆ ਪੁੱਠੇ ਹੱਥ ਦਾ ਚਾੜਾ, ਚੱਪਲ ਸੱਟੀ ਮੈਂ ਉਹਦੀ।
ਹਾਂ, ਉਹ ਤਾਂ ਫਿਰ ਐਂ ਕਰਨਾ ਪਊ, ਆਪਾਂ ਸਰਪੰਚ ਨੂੰ ਫੋਨ ਕਰਨਾ ਪਊ।
ਸਰਪੰਚ ਨੂੰ ਬੁਲਾਉਣਾ ਪਊਗਾ ਆਪਣੇ ਨੂੰ।
ਬੈਠ ਜਾ, ਚਾਹ ਪਾਣੀ ਹੋਰ।
ਬਸ ਠੀਕ ਹੈ ਯਾਰ।
ਉਹ ਤਾਂ ਠੀਕ ਆ ਸਰੀਰ ਤੇਰਾ?
ਸਰੀਰ ਤਾਂ ਠੀਕ ਹੈ।
ਉਹਦਾ ਯਾਰ ਨਜ਼ਰ ਬਹੁਤ ਭੈੜੀ ਲੱਗਦੀ ਉਹਦੀ।
ਹੂੰ।
ਉਹ ਤੇਰਾ ਝੁੱਗ ਗੈਪ ਹੀ ਕਰਦਾ।
ਜਿਹੜੇ ਬੰਦੇ ਦੇ ਨਿ- ਨ- ਨਜ਼ਰ ਪੈ ਗਈ, ਉਹਦਾ ਭੈਣ ਦਾ ਮਰ ਮਰ ਗਿਆ ਸਮਝ ਲੈ।
ਆ ਮੈਂ ਯਾਰ ਆ ਬੰਦ ਉਹ ਸਰੀਰ ਤੇ ਲੜਨਾ।
ਇੱਥੋਂ ਪਾਲਾ ਕੋਈ ਸ਼ਰਟ ਯਾਰ,
ਹੂੰ।
ਉਹ ਬਸ ਸੱਟ ਆਹੀ ਲੈਣਾ
ਕੋਈ ਪਈ ਹੋਣੀ ਯਾਰ। ਉਹ ਤਾਂ ਯਾਰ ਬੜੀ ਭੈੜੀ ਨਜ਼ਰ ਆ ਉਹਦਾ, ਜਿਹਤੇ ਉਹ ਕਰਤਾ ਬਸ ਗਿਆ ਉਹਦਾ।
ਓਏ ਯਾਰ, ਫਿਰ ਘਰ ਐਡੀ ਦੂਰ ਨਹੀਂ, ਮੈਂ ਉਹ ਸ਼ਰਟ ਪਾਇਆ ਹੁੰਦਾ ਹੋਰ।
ਉਹ ਪਰ ਫੋਨ ਕਰ ਯਾਰ ਤੇਰੇ ਵਾਲੇ ਤੋਂ।
ਮੈਂ ਫੁੱਟਦਾ ਗਿਆ, ਤੇਰੇ ਹੀ ਫੋਨ ਇਹਦਾ ਫੁੱਟ ਗਿਆ।
ਹਾਂ, ਮੇਰਾ ਤੇਰੇ ਵਾਲਾ ਕਿੱਥੇ ਆ, ਉਹਨੂੰ ਕਰ ਯਾਰ ਫੋਨ।
ਮੇਰੇ ਵਾਲਾ ਹੈ ਨਹੀਂ, ਘਰੇ ਪਿਆ।
ਜਿਹੜਾ ਲੈ ਕੇ ਆਇਆ ਤੂੰ ਘਰੇ
ਤੇਰੇ ਲਈ ਪਿਆ।
ਮੈਨੂੰ ਫੜਾਤਾ ਸੀ।
ਹਾਂ, ਜਦੋਂ ਛੱਡਣ ਗਿਆ ਬਾਹਰ।
ਆਹੋ, ਤੈਨੂੰ ਮੇਰੇ ਤੋਂ ਭੇਜੀ।
ਹੋਰ ਯਾਰ ਤਾਂ ਬਾਲੀ।
ਇਹਨਾਂ ਤੋਂ ਕਰਾ ਫੋਨ ਨਾ ਦਿਖਾ ਦੇ ਵੀ ਭੰਨ ਦਾ।
ਹੋਰ
ਆ ਫੋਨ ਵੀ ਬਣਦਾ ਤੇਰਾ
ਹਾਂ।
ਆਦੇ ਭਰਦਾ ਮੇਰੇ ਵਾਲਾ ਫੋਨ ਜਿਹੜਾ ਨਵਾਂ ਲੈ ਕੇ ਆਇਆ ਆਦੇ।
ਜਿਹੜਾ ਕੱਲ ਲੈ ਦੇ।
ਹੱਥ ਹੀ ਹੋਰ ਹੱਥਾਂ 'ਚ ਡਿੱਗ ਗਿਆ, ਪਤਾ ਨਹੀਂ ਕੀ ਹੋ ਗਿਆ।
ਕੱਲ ਇੱਕ ਦਿਨ ਚ ਹੀ ਕਰਤਾ ਕੰਮ ਆ।
ਹੋਰ
ਹੈਲੋ। ਹਾਂ ਸਰ, ਹਾਂ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ।
ਹੋਰ। ਹਾਂ।
ਹਾਂ ਜੀ, ਕਿੱਥੇ ਹੋ? ਆ ਮੜਾ ਜਾਣਾ ਕਿ ਘਰੇ ਆਉਣਾ ਸੀ। ਕੀ ਨਾ
ਤੇ
ਆ ਦੇਵੀ ਦੇ ਘਰੇ ਆਉਣਾ ਸੀ ਮੜਾ ਜਿਹਾ, ਤੇ ਉਹ ਬੰਦੇ ਤੇ ਕਰਨੀ ਬੜੀ ਕਾਰਵਾਈ।
ਯਾਰ ਚਲ ਮੈਂ ਛਾਟੀ
ਤਾਰਾ ਗਿਆ, ਤਾਰਾ ਜਿਹੜਾ ਫਿਰਦਾ ਯਾਰ ਉੱਪਰ ਤੇ।
ਤਾਰੇ ਤੇ ਕਰਨੀ ਆ, ਮੁੰਡਾ ਕੋਈ।
ਲਿਪੀ ਮੈਂ ਉਹ ਤੜ ਚੁੱਕ ਛਾਟੀ ਪਾਇਆ ਮੇਰਾ ਘਰੇ।
ਹਾਂ, ਆਪਣੇ ਪਿੰਡ ਦਾ ਗਾ ਉਹ।
ਉਹ ਛੇਤੀ ਆਈ ਜੀ, ਸਰਪੰਚ ਨੂੰ ਬੁਲਾਇਆ ਹੁਣ।
ਮੈਂ ਤਾਂ ਹੁਣੀ ਪਾਇਆ ਬਸ।
ਛੇਤੀ ਆ ਜੀ।
ਕਿੰਨੇ ਕ ਟਾਈਮ ਤੱਕ ਆ ਰਹੇ? ਆ ਰਹੇ ਨੇ, ਠੀਕ ਆ, ਆ ਰਹੇ ਨੇ।
ਇਹ ਗੰਦ ਪਾਇਆ ਪਿਆ ਇਹਦੇ ਵਿੱਚ ਵੀ ਕਰਾਮਾਤ ਕਰਾਈ ਆ। ਬਾਹਲਾ ਗੰਦ ਪਿਆ ਪਿਆ ਮੀਆਂ ਨੇ ਤਾਂ ਸਾਲਿਆਂ ਨੇ ਬਾਹਲਾ ਗੰਦ ਪਾ ਰੱਖਿਆ। ਇਹ ਰੱਬ ਨੇ ਬਾਹਲੀ ਝੜੀ ਲਾ। ਹੋਰ ਬਾਈ ਕਰੀਆਂ।
ਓਏ ਆਇਆ ਸਰਪੰਚ।
ਆ ਗਿਆ ਆ ਗਿਆ। ਉਹ ਪੈ
ਉਹ ਦੇਖੀ ਸਰਪੰਚ, ਚੱਕੋ ਯਾਰ।
ਉਹ ਦੇਖ ਸਰਪੰਚ,
ਓਏ ਦੇਖ।
ਸਰਪੰਚ
ਜਿਆਦੇ ਤਾਂ ਹੀ ਲਾ ਲਈ ਅੱਜ।
ਓਹੋ ਯਾਰ, ਆ ਬਿੰਡਲ ਜੀ ਚ ਪੈਰ ਫਸ ਗਿਆ
ਜਿਆਦੇ ਤਾਂ ਨੀ ਲਾਲੀ
ਉਹ
ਮੇਰਾ ਕਾਲੀ।
ਸਰਪੰਚ ਅੱਜ ਤਰਕੀ।
ਉਹ ਟੇਪੀ ਯਾਰ,
ਹੋਰ ਠੀਕ ਹੋ ਜੀ?
ਹਾਂ, ਠੀਕ ਆ, ਬੈਠ
ਸਰਪੰਚ ਨੂੰ ਬਿਠਾ ਯਾਰ, ਉੱਥੇ
ਹੋਰ
ਸਰਪੰਚ।
ਬੈਠ, ਪਰਾਂ ਬੈਠ ਚੱਲ।
ਹੋਰ ਠੀਕ ਹੋ ਜੀ?
ਹੋਰ ਸਰਪੰਚ ਸਾਹਿਬ,
ਠੀਕ ਹੈ ਜੀ।
ਉਹ ਸਰਪੰਚ ਨੂੰ ਪਾਣੀ ਪੂਣੀ ਪਿਲਾ ਜਾ ਕੇ ਦੇ, ਪਾਣੀ ਲਿਆ ਦੇ।
ਹਾਂਜੀ, ਤੁਸੀਂ ਦੱਸੋ ਕੀ ਰੌਲਾ ਦੀ ਲਿਆਓ।
ਪਾਣੀ ਲਿਆ ਸਰਪੰਚ ਸਾਹਿਬ।
ਹੁਣ ਲਿਆਉਣਾ ਮੈਂ।
ਹਾਂ,
ਹੋਰ ਦੱਸੋ ਤੁਸੀਂ ਕੀ ਰੌਲਾ ਦੀ, ਕੀ ਹੋ ਗਿਆ ਆਪਣੇ?
ਉਹ ਯਾਰ ਉਰੇ ਪਰੰਨੀ ਰਿਹਾ ਯਾਰ ਇੱਕ ਬੁਰੀ ਨਜ਼ਰ ਵਾਲਾ, ਉਹ ਕੀ ਉਹਦਾ ਨਾਮ ਯਾਰ, ਤਾਰਾ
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 ਆਪ- ਆਪਣੇ ਪਿੰਡ ਦਾ ਉਹ।
ਜੁੜੇ ਵਾਲਾ ਯਾਰ।
ਕੀ ਕਰਤਾ ਉਹਨੇ?
ਉਹਦਾ ਯਾਰ ਤਬਾਹੀ ਬਹੁਤ ਕਰਦਾ, ਜਿੱਤੇ ਬਸ ਅੱਖ ਰੱਖ ਲਈ ਤਬਾਹੀ ਹੋ ਜਾਂਦਾ ਬੰਦਾ।
ਕੀ ਕਰਤਾ ਫਿਰ ਵੀ?
ਆਹ ਦੇਖ ਲਓ, ਆਹ ਕਹਿੰਦਾ ਫੋਨ ਤੁਹਾਡਾ ਕਿੰਨਾ ਵਧੀਆ, ਭੈਣ ਦਾ ਫੋਨ ਹੀ ਫੁੱਟ ਗਿਆ, ਨਿਕਲ ਕੇ ਜੇਬ ਚੋਂ।
ਉਹ ਯਾਰ ਫੋਨ ਭੰਨਤਾ, ਦੇਖ ਯਾਰ, ਫੋਨ ਭੰਨਤਾ ਯਾਰ, ਕਬਾੜ ਕਰਤਾ ਜਮੀ, ਹੱਸ ਉਹੀ ਹੋ ਗਿਆ, ਖਬਰ ਕੀ ਹੋ ਗਿਆ ਕੱਲ ਤੇਰਾ।
ਹਾਂ।
ਇਹਦਾ ਜਮੀ ਬੇੜਾ ਬਿਠਾਤਾ ਉਹ।
ਔਰ
ਬੇਟਾ ਤਾਂ ਬੈਠੂਗੇ, ਹੁਣ ਕੀ ਖਬਰ ਕੀ ਕੁਛ ਕਰਦਾ ਹੋ ਯਾਰ।
ਹੁਣ ਕੀ ਹੋ ਗਿਆ ਜੀ ਫਿਰ? ਹੁਣ ਕੀ ਕਰੀਏ?
ਹੁਣ ਉਹਦਾ ਹੁਣ ਕਰ ਯਾਰ, ਬ- ਅੰਦਰ ਹੀ ਆ ਗਿਆ ਯਾਰ ਸਿੱਧਾ, ਉਹ ਮੇਰੇ ਦਰਦ ਖਾਲਦਾ ਯਾਰ। ਪਹਿਲਾਂ ਦਵਾਈ ਲਈ ਇਹਨੇ ਸੁਖਰਾ ਤਾਂ ਮੰਨਿਆ।
ਔਰ ਇਹਦਾ ਇਹਦਾ ਮਿਰਗੀ ਦਾ ਦੌਰਾ ਪੈ ਗਿਆ ਸੀ, ਇਹਦੇ ਤਾਂ ਮਸਾਂ ਖੋਲਿਆ।
ਉਹਦਾ ਕਰ ਯਾਰ ਹੀਲਾ ਯਾਰ,
ਉਹਨੂੰ ਆਪਾਂ ਇਹ ਕਹਿ ਦਾਂਗੇ ਜੀ, ਆਪਾਂ ਉਹਨੂੰ ਦੇਖੋ।
ਉਹਦਾ ਮਿਰਗੀ ਦੀ ਦੌਰਾ ਪਿਆ ਸੀ।
ਲੈ ਸਰਪੰਚ ਸਾਹਿਬ, ਲਿਆਓ ਜੀ।
ਹਾਂ, ਪਾਣੀ ਪੀਓ ਸਰਪੰਚ।
ਇਹੋ ਜਿਹਾ ਯਾਰ ਉਹ।
ਹੋਰ
ਉਹਦਾ ਕਰੋ ਹੀ ਕਾਰਵਾਈ, ਉਹ ਤੇ ਐਨਾ ਕਿੰਨੇ ਨੁਕਸਾਨ ਕਰੂਗਾ।
ਕੀ ਹੋਈ?
ਉਹ ਪਾਣੀ ਫਿਲਟਰ ਵਾਲਾ ਸਰਪੰਚ, ਫਿਲਟਰ ਵਾਲਾ ਕੌੜਾ ਤਾਂ ਲੱਗਦਾ ਤੈਨੂੰ। ਲੈ, ਪਾਣੀ ਫਿਲਟਰ ਵਾਲਾ ਸਰਪੰਚ। ਸਰਪੰਚ ਨੂੰ ਕੀ ਹੋ ਗਿਆ ਯਾਰ?
ਆ ਗਈ ਆ ਭੈਣ ਦੀ।
ਕੀ ਹੋ ਗਿਆ ਸਰਪੰਚ?
ਇਹ ਕੀ ਲਿਆ ਕੇ ਦਿੱਤਾ ਓਏ?
ਉਹ ਤਾਂ ਉਹ ਆ ਆਪਣੀ ਬੋਤਲ ਚ ਦੇਖ, ਮੈਂ ਤੈਨੂੰ ਦਿਖਾਉਣਾ ਉਰੇ ਤਾਂ।
ਆ ਮੇਰੇ ਸਾਲੇ ਨੇ ਹੋਰ ਜੰਪ ਪਾਤਾ।
ਆਪਣੀ ਬੋਤਲ ਚ ਸੀ, ਦੇਖ ਐ ਚ ਸੀ।
ਉਹ ਕੁੜੀ ਚੋਦਰੇ ਸਿਰਕਾ ਪਿਆ ਤਾ ਓਏ। ਉਹ ਸਿਰਕਾ ਪਿਆ ਤਾ। ਆਏ ਓਏ,
ਉਹ ਮੇਰਾ ਸਾਲਾ ਸੱਚੀ ਉਹ ਪਿਆ।
ਹੋਰ
ਨਾ ਕੀਤਾ ਨੀ।
ਉਹ ਤੇਰੀ ਭੈਣ, ਉਰੇ ਆ ਤੂੰ, ਸਿਰਕਾ ਹੀ ਪਿਆ ਤਾ।
ਉਹ ਮੈਨੂੰ
ਉਹ ਕੀ ਹੋ ਗਿਆ ਸਰਪੰਚ? ਉਹ ਪਾਸਾ ਕੀ ਹੋ ਗਿਆ?
ਚੱਲ
ਕੀ ਹੋ ਗਿਆ?
ਉਹ ਪਾਸ, ਉਹ ਬਸ ਇੰਨਾ ਤਾਂ ਕੁੱਟ ਤਾਂ ਹੋਰ ਹੀ ਕੁਛ ਕਰ ਲਾਂਗੇ ਯਾਰ।
ਸਿਰਕਾ ਹੀ ਪਿਆ ਤਾ, ਸਿਰਕਾ ਪਿਆ ਤਾ ਯਾਰ।
ਉਹ ਮੈਨੂੰ ਲੱਗਿਆ ਯਾਰ ਪਾੜੀ ਆ ਯਾਰ।
ਪਰ ਯਾਰ ਉਹਨੂੰ ਹੁਣ ਬੋਤਲ ਚ ਕੀ ਪਤਾ ਜੀ, ਫਰਿੱਜ ਚੋਂ ਕੱਢੀ ਤੀ
ਹਾਂ ਯਾਰ।
ਬੰਦਾ ਹੀ ਮਾਰਤਾ ਵੀ ਕੰਜਰ ਦੇ ਨੇ, ਬੰਦਾ ਹੀ ਮਾਰਤਾ ਵੀ।
ਬੋਤਲ ਚ ਸਿਰਕਾ ਸੀਗਾ। ਬੰਦੇ ਬਾਹਰ ਤੇ ਸੱਤ ਸੈੱਟ ਕਰ ਦਿਆ ਇਹਦਾ ਆਪਣੇ ਦਾ।
ਦੇਖ ਹੱਥ।
ਸਰਪੰਚ ਨੂੰ, ਡਾਕਟਰ ਨੂੰ ਬੁਲਾਓ ਯਾਰ।